ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਚਲਾਇਆ, ਉਹਦੇ ਸਾਨੂੰ ਥੋੜ੍ਹੀਆਂ ਕਿਤਾਬਾਂ ਮਿਲੀਆਂ। ਫਿਰ ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਕਰਦੇ ਹੁਣ ਤੋਂ ਸਾਡਾ ਬੁੱਕ ਬੈਂਕ ਬਹੁਤ ਵਧੀਆ ਚੱਲ ਰਿਹਾ ਵਾ ਤੇ ਅਸੀਂ ਇਹ ਕਵਾਂਗੇ ਵੀ ਇਹ ਅੱਗੇ ਵੀ ਬਹੁਤ ਵਧੀਆ ਚੱਲਦਾ ਰਹੇ।
ਆਪਾਂ ਪਾਰਟੀਸ਼ਨ ਕੀਤੀ ਹੋਈ ਹੈ ਬੁੱਕਸ ਦੀ, ਸਾਰੀਆਂ ਅਲੱਗ-ਅਲੱਗ ਕੈਬਿਨ ਬਣਾਏ ਹੋਏ ਨੇ ਅਲੱਗ-ਅਲੱਗ ਕਲਾਸਿਸ ਦੇ। ਪੰਜਾਬ ਬੋਰਡ, ਸੀਬੀਐਸਈ ਅਲੱਗ, ਐਨਸੀਆਰਟੀ ਅਲੱਗ ਸਾਰੇ।
ਉਸ ਤੋਂ ਬਾਅਦ ਕੀ ਕਹਿਣਾ ਚਾਹੋਗੇ ਯੂਥ?
ਸਾਨੂੰ ਬਹੁਤ ਵਧੀਆ ਲੱਗਦਾ ਨੀਡੀ ਬੱਚਿਆਂ ਦੀ Help ਕਰਕੇ, ਤਾਂ ਹੋਰ ਹੋ ਸਕੇ ਕਿ ਹੋਰ ਵੀ ਆਪਾਂ ਕਰ ਸਕੀਏ।
ਹੁਣ ਜਿਹੜੇ ਆ ਬੱਚੇ ਹੈਗੇ ਨੇ, ਇਹ ਬੱਚੇ ਅਲੱਗ-ਅਲੱਗ ਮਤਲਬ ਕਿ ਇਹਨਾਂ ਨੇ ਕੈਬਿਨ ਬਣਾਏ ਹੋਏ ਨੇ, ਉਹ ਆਪਣੇ ਆਪਣੇ ਕਲਾਸਾਂ ਦੇ ਚੂਜ਼ ਕੀਤੀਆਂ ਹੋਈਆਂ ਨੇ। ਉਹ ਕਲਾਸਾਂ ਦੇ ਨਾਲ ਚੂਜ਼ ਕਰਕੇ ਉਹ ਆਪਣੀਆਂ ਕਿਤਾਬਾਂ ਅਲੱਗ-ਅਲੱਗ ਕੱਢ ਕੇ ਦਿੰਦੇ ਨੇ। ਜੇ ਕੋਈ ਬੰਦਾ ਆਂਦਾ ਵਾ, ਉਹਨੂੰ ਇਹ ਆਪਣੇ ਹਿਸਾਬ ਨਾਲ ਕਿਤਾਬਾਂ ਕੱਢ ਕੇ ਦੇ ਦਿੰਦੇ ਆ।
ਮੈਨੂੰ ਬਹੁਤ ਵਧੀਆ ਲੱਗਦਾ ਹੈ ਨੀਡੀ ਬੱਚਿਆਂ ਨੂੰ ਬੁੱਕਸ ਪ੍ਰੋਵਾਈਡ ਹੋ ਜਾਂਦੀਆਂ ਨੇ। ਐਕਚੁਅਲੀ ਮਹਿੰਗਾਈ ਇੰਨੀ ਹੋਈ ਪਈ ਹੈ ਕਿ ਬੱਚੇ ਬੁੱਕਸ ਨਹੀਂ ਖਰੀਦ ਪਾਉਂਦੇ ਪੇਰੈਂਟਸ, ਅਤੇ ਇਸ ਕਰਕੇ ਇੱਥੋਂ ਮੁਲ ਮਿਲ ਜਾਂਦੀਆਂ ਨੇ, ਤਾਂ ਮੈਨੂੰ ਵਧੀਆ ਲੱਗਦਾ ਕਿ ਉਹਨਾਂ ਦੀ ਨੀਡ ਪੂਰੀ ਹੋ ਜਾਂਦੀ ਹੈ।
ਬੱਚਿਆਂ ਲਈ ਬਹੁਤ ਵਧੀਆ ਉਪਰਾਲਾ ਹੈ ਕਿ ਕਈ ਹੁੰਦੇ ਪੇਰੈਂਟਸ ਕਿ ਬਈ ਆਪਣੀਆਂ ਬੁੱਕਸ ਨਹੀਂ ਲੈ ਸਕਦੇ ਬਾਜ਼ਾਰੋਂ, ਬੁੱਕਸ ਬਹੁਤ ਜ਼ਿਆਦਾ ਕੋਸਟਲੀ ਮਿਲਦੀਆਂ ਨੇ, ਤੇ ਅਸੀਂ ਫਿਰ ਇੱਥੇ ਆ ਕੇ ਬੱਚਿਆਂ ਨੂੰ ਪ੍ਰੋਵਾਈਡ ਕਰ ਸਕਦੇ ਹਾਂ ਕਿ ਬੱਚੇ ਆ ਕੇ ਇੱਥੋਂ ਆਪਣੇ ਬੁੱਕਸ ਲੈਣ, ਕਿ ਜਿਹੜੇ ਘਰੋਂ ਆਪਣੇ ਬਿਲਕੁਲ ਹੈਲਪਲੈਸ ਹੁੰਦੇ ਆ ਕਿ ਅਸੀਂ ਬੁੱਕਸ ਨਹੀਂ ਲੈ ਸਕਦੇ ਬਾਜ਼ਾਰ ਵਿੱਚੋਂ, ਬਾਜ਼ਾਰੋਂ ਇੰਨੀਆਂ ਕੋਸਟਲੀ ਮਿਲਦੀਆਂ ਨੇ ਕਿ ਨਹੀਂ ਲੈ ਸਕਦੇ।
ਸੰਸਥਾ ਜਿਹੜੀ ਇੱਕ ਬੁੱਕ ਬੈਂਕ ਦੀ ਸਥਾਪਨਾ ਕਰਦੀ ਹੈ। ਤਕਰੀਬਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਬੁੱਕ ਬੈਂਕ ਦੀ ਸਥਾਪਨਾ ਹੋਈ ਸੀ। ਤਕਰੀਬਨ ਸੱਤ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੱਲਿਆ ਔਰ ਇਹਨੇ ਸੱਤ ਸਾਲਾਂ ਦੇ ਤਕਰੀਬਨ ਦੋ ਲੱਖ ਸੱਤਰ ਹਜ਼ਾਰ ਤੋਂ ਜ਼ਿਆਦਾ ਦੀ ਜਿਹੜੀ ਕਿਤਾਬਾਂ ਨੇ ਉਹ ਹੁਣ ਤੱਕ ਹੈ ਜ਼ਰੂਰਤਮੰਦ ਲੋਕਾਂ ਨੂੰ ਦੇ ਚੁੱਕੇ ਨੇ। ਕਿਸ ਤਰ੍ਹਾਂ ਇਹ ਸੰਸਥਾ ਕੰਮ ਕਰਦੀ ਹੈਗੀ ਹੈ, ਕਿਸ ਤਰ੍ਹਾਂ ਇਹਦੇ ਵਿੱਚ ਜਿਹੜੇ ਵਲੰਟੀਅਰਸ ਨੇ, ਇਹ ਯੂਥ, ਉਹ ਕਿਸ ਤਰ੍ਹਾਂ ਇਹਦੇ ਨਾਲ ਜੁੜਦਾ, ਕਿਸ ਤਰ੍ਹਾਂ ਕੰਮ ਕਰਦਾ ਔਰ ਕਿਤਾਬਾਂ ਦੇਣ ਦਾ ਤਰੀਕਾ ਕੀ ਹੈਗਾ, ਇਹ ਸਾਰੀ ਗੱਲਾਂ ਦੇ ਨਾਲ ਅੱਜ ਵਿਸਥਾਰ ਨਾਲ ਗੱਲ ਕਰਦੇ ਹਾਂ ਇਹਨਾਂ ਯੂਥ ਦੇ ਨਾਲ, ਨਾਲ ਹੀ ਇਹਨਾਂ ਵਲੰਟੀਅਰਸ ਦੇ ਨਾਲ, ਉਹਨਾਂ ਦੇ ਮੈਂਬਰਸ ਦੇ ਨਾਲ। ਕੀ ਕਹਿਣਾ ਵਾ, ਕਿਸ ਤਰ੍ਹਾਂ ਦੇ ਮਾਈਂਡ ਵਿੱਚ ਆਇਆ ਕਿ ਇੱਕ ਬੁੱਕ ਬੈਂਕ ਦੀ ਨੀਡ ਹੈ Ludhiana ਸ਼ਹਿਰ ਦੇ ਵਿੱਚ? ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਰਕੇਸ਼ ਸਿੰਗਲਾ।
ਸੋ ਸਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਹੈਲਪਿੰਗ ਹੈਂਡ ਕੰਮ ਕਰਦੀ ਹੈ ਔਰ ਕਿਸ ਤਰ੍ਹਾਂ ਮਾਈਂਡ ਦੇ ਵਿੱਚ ਆਇਆ ਕਿ ਇੱਕ ਬੁੱਕ ਬੈਂਕ ਦੀ ਨੀਡ ਹੈ Ludhiana ਸ਼ਹਿਰ ਦੇ ਵਿੱਚ?
ਸਰ, ਜਿਹੜਾ ਅਸੀਂ ਬੁੱਕ ਬੈਂਕ, ਕੋਈ ਬੰਦਾ ਨਾ ਸਾਡੇ ਕੋਲੇ, ਜਿਵੇਂ ਸਾਡੀ ਐਨ ਜੀ ਓ ਚੱਲ ਰਹੀ ਹੈਗੀ ਹੈ, ਕੋਈ ਬੰਦਾ ਸਾਡੇ ਕੋਲ ਆਇਆ ਵੀ ਕੀ ਕਹਿੰਦਾ ਸਾਨੂੰ ਤੁਸੀਂ ਕਿਤਾਬਾਂ ਲੈ ਕੇ ਦੇ ਸਕਦੇ ਹੋ, ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਹਾਂ, ਕੋਈ ਦਿੱਕਤ ਨਹੀਂ ਗੀ, ਕਿਉਂਕਿ ਤੁਸੀਂ ਸਾਡੇ ਕੋਲ ਆਏ ਹੋ ਤਾਂ ਅਸੀਂ ਤੁਹਾਨੂੰ ਖਾਲੀ ਨਹੀਂ ਮੋੜਾਂਗੇ। ਫਿਰ ਉਸ ਤੋਂ ਬਾਅਦ ਅਸੀਂ ਆਪਣੇ ਫਾਊਂਡਰ ਪ੍ਰੈਜ਼ੀਡੈਂਟ ਰਮਨ ਜੀ ਨਾਲ ਮੀਟਿੰਗ ਕੀਤੀ ਇੱਕ ਵੀ ਮਤਲਬ ਕਿ ਯਾਰ ਇੱਦਾਂ ਕਰਕੇ ਕੋਈ ਬੰਦਾ ਆਇਆ ਵਾ ਤੇ ਆਪਾਂ ਕਿਉਂ ਨਾ ਆਪਾਂ ਇੱਕ ਬੁੱਕ ਬੈਂਕ ਚਲਾਇਆ ਜਾਵੇ। ਤਾਂ ਉਹਨਾਂ ਨੇ ਕਿਹਾ ਚਲੋ ਆਪਾਂ ਮੀਟਿੰਗ ਕੀਤੀ ਸਾਰਿਆਂ ਨਾਲ, ਫਿਰ ਆਪ ਮੈਨੇਜਮੈਂਟ ਨਾਲ ਮੀਟਿੰਗ ਕੀਤੀ। ਮੈਨੇਜਮੈਂਟ ਨਾਲ ਮੀਟਿੰਗ ਕਰਕੇ ਫਿਰ ਅਸੀਂ ਬੁੱਕ ਬੈਂਕ ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਚਲਾਇਆ, ਉਹਦੇ ਸਾਨੂੰ ਥੋੜ੍ਹੀਆਂ ਕਿਤਾਬਾਂ ਮਿਲੀਆਂ। ਫਿਰ ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਕਰਦੇ ਹੁਣ ਤੋਂ ਸਾਡਾ ਬੁੱਕ ਬੈਂਕ ਬਹੁਤ ਵਧੀਆ ਚੱਲ ਰਿਹਾ ਵਾ ਤੇ ਅਸੀਂ ਇਹ ਕਵਾਂਗੇ ਵੀ ਇਹ ਅੱਗੇ ਵੀ ਬਹੁਤ ਵਧੀਆ ਚੱਲਦਾ ਰਹੇ। ਜਿਹੜਾ ਸਰ
ਕਿਸ ਤਰ੍ਹਾਂ ਕੰਮ ਕਰਦਾ ਤੁਹਾਡੀ ਟੀਮ, ਕਿਸ ਤਰ੍ਹਾਂ ਕੰਮ ਕਰਦੀ ਹੈ? ਜਿਵੇਂ ਲੋਕ ਬੁੱਕਸ ਲੈ ਕੇ ਆਉਂਦੇ ਆ, ਕਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਦਿੰਦੇ ਹੋ, ਪ੍ਰੋਵਾਈਡ ਕਰਾਉਂਦੇ ਹੋ?
ਸਰ ਸਾਡੇ ਕੋਲੇ ਜਿਹੜੇ ਲੋਕ ਆਉਂਦੇ ਨੇ, ਉਹ ਨੰਬਰ ਇੱਕ ਤਾਂ ਆਪਣਾ ਆਧਾਰ ਕਾਰਡ ਨਾਲ ਲੈ ਕੇ ਆਉਂਦੇ ਨੇ। ਅਸੀਂ ਆਧਾਰ ਕਾਰਡ ਤੋਂ ਬਗੈਰ ਕੋਈ ਕਿਤਾਬ ਦਿੰਦੇ ਨਹੀਂ ਹੈਗੇ। ਉਸ ਤੋਂ ਬਾਅਦ ਅਸੀਂ ਜਿਹੜੀ ਬੁੱਕਸ ਹੈਗੀਆਂ ਨੇ, ਉਸ ਤੋਂ ਬਾਅਦ ਅਸੀਂ ਜਿਹੜੀਆਂ ਬੁੱਕਸ ਹੈਗੀਆਂ ਨੇ, ਅਸੀਂ ਆਹ ਰਜਿਸਟਰ ਹੈਗਾ ਵਾ, ਰਜਿਸਟਰ ਦੇ ਵਿੱਚ ਸਰ ਅਸੀਂ ਐਂਟਰੀ ਕਰਦੇ ਹਾਂ, ਬੰਦੇ ਦਾ ਆਧਾਰ ਕਾਰਡ ਨੰਬਰ ਐਂਟਰੀ ਕਰਦੇ ਹਾਂ ਤੇ ਨਾਲ ਉਹਦਾ ਐਡਰੈਸ ਪੂਰਾ, ਬੰਦੇ ਦਾ ਨਾਮ, ਐਡਰੈਸ ਜਿਹੜੀ ਕਿਤਾਬਾਂ ਉਹ ਦੇ ਕੇ ਜਾਂਦੇ ਨੇ ਉਹ ਨੋਟ ਕਰਦੇ ਆ, ਜਿਹੜੀ ਲੈ ਕੇ ਜਾਂਦੇ ਨੇ ਉਹ ਨੋਟ ਕਰਦੇ ਆ, ਅਤੇ ਇੱਦਾਂ ਅਸੀਂ ਐਂਟਰੀ ਕਰਦੇ ਹਾਂ।
ਇੱਧਰ ਦੇਖੀਏ। ਹਾਂਜੀ ਹਾਂਜੀ ਜੀ ਜੀ ਸਰ, ਕਿ ਜ਼ਰੂਰਤ ਕਰੀਏ, ਕਿਸ ਤਰ੍ਹਾਂ ਜ਼ਰੂਰਤ ਪਈ ਤੁਹਾਨੂੰ ਇਹ ਬੁੱਕ ਬੈਂਕ ਦੀ? ਕਿਉਂਕਿ ਇੱਕ ਪਰਸਨ ਤੁਹਾਡੇ ਕੋਲ ਆਇਆ, ਉਸ ਤੋਂ ਹੁਣ ਕਿਸ ਤਰ੍ਹਾਂ ਦੇ ਲੋਕ ਤੁਹਾਡੇ ਕੋਲ ਜਿਹੜੀਆਂ ਕਿਤਾਬਾਂ ਲੈਣ ਆਉਂਦੇ ਨੇ ਜਦੋਂ ਇੱਥੇ ਆਉਂਦੇ?
ਸਾਡੇ ਕੋਲ ਸਰ ਜਿਹੜਾ ਮਤਲਬ ਕਿ ਕਈ ਬੰਦੇ ਜਿਹੜਾ ਮਰਜ਼ੀ ਬੰਦਾ ਆ ਜਾਵੇ, ਅਸੀਂ ਕਿਸੇ ਨੂੰ ਨਾ ਨਹੀਂ ਕਰਦੇ ਵੀ।
ਹੂੰ ਅੱਛੀ ਫੈਮਿਲੀ ਦੇ ਵੀ ਆਉਂਦੇ ਨੇ?
ਹਾਂਜੀ, ਅੱਛੀ ਫੈਮਿਲੀ ਦੇ ਵੀ ਆਉਂਦੇ ਨੇ ਜੀ।
ਅੱਛਾ ਜੀ।
ਹਾਂ, ਅੱਛੀ ਫੈਮਿਲੀ ਦੇ ਵੀ ਆਉਂਦੇ ਨੇ। ਸਾਨੂੰ ਅਸੀਂ ਕਿਸੇ ਨੂੰ ਕਿਸੇ ਕਿਤਾਬਾਂ ਵਾਸਤੇ ਕੋਈ ਨਾ ਨਹੀਂ ਕਰਦੇ ਹੈਗੇ।
ਕਿਹੜੀ ਸਿਲੇਬਸ ਦੀ ਕਿਤਾਬਾਂ ਤੁਹਾਡੇ ਕੋਲ ਹੁੰਦੀਆਂ ਨੇ, ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ?
ਸਾਡੇ ਕੋਲੇ ਸਰ ਜ਼ਿਆਦਾਤਰ ਹੁੰਦੀਆਂ ਨੇ ਫਿਫਥ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ, ਜਿਹਦੇ ਵਿੱਚੋਂ ਸਾਡੇ ਕੋਲ Punjab board, N C R T ਅਤੇ C B S E board ਦੀਆਂ ਬੁੱਕਸ ਮਿਲਦੀਆਂ ਨੇ।
ਜੀ ਜੀ।
ਹਾਂਜੀ।
ਔਰ ਕਿਸ ਤਰ੍ਹਾਂ ਤੁਸੀਂ ਇਹਨੂੰ ਇੱਕ ਲਾਇਬ੍ਰੇਰੀ ਕਿਸ ਤਰ੍ਹਾਂ ਤਿਆਰ ਕੀਤੀ ਹੋਈ ਹੈ ਇਹਦੀ ਕਿਤਾਬਾਂ ਦੀ?
ਸਾਡੀ ਜਿਹੜੀ ਲਾਇਬ੍ਰੇਰੀ ਹੈ, ਇਹ ਜਿਹੜਾ ਬੁੱਕ ਬੈਂਕ ਚੱਲਿਆ, ਇਹ ਬੱਚਿਆਂ ਦੇ ਉਪਰਾਲੇ ਦੇ ਨਾਲ ਚੱਲਦਾ ਪਿਆ, ਕਿਉਂਕਿ ਅਸੀਂ ਜਿਹੜੇ ਅਸੀਂ ਇਕੱਲੇ ਕੁਛ ਵੀ ਨਹੀਂ ਕਰ ਸਕਦੇ। ਹੁਣ ਜਿਹੜੇ ਆ ਬੱਚੇ ਹੈਗੇ ਨੇ, ਇਹ ਬੱਚੇ ਅਲੱਗ-ਅਲੱਗ ਮਤਲਬ ਕਿ ਇਹਨਾਂ ਨੇ ਕੈਬਿਨ ਬਣਾਏ ਹੋਏ ਨੇ, ਉਹ ਆਪਣੇ ਆਪਣੇ ਕਲਾਸਾਂ ਦੇ ਚੂਜ਼ ਕੀਤੀਆਂ ਹੋਈਆਂ ਨੇ। ਉਹ ਕਲਾਸਾਂ ਦੇ ਨਾਲ ਚੂਜ਼ ਕਰਕੇ ਉਹ ਆਪਣੀਆਂ ਕਿਤਾਬਾਂ ਅਲੱਗ-ਅਲੱਗ ਕੱਢ ਕੇ ਦਿੰਦੇ ਨੇ। ਜੇ ਕੋਈ ਬੰਦਾ ਆਉਂਦਾ ਵਾ, ਉਹਨੂੰ ਇਹ ਆਪਣੇ ਹਿਸਾਬ ਨਾਲ ਕਿਤਾਬਾਂ ਕੱਢ ਕੇ ਦੇ ਦਿੰਦੇ ਆ।
ਅੱਛਾ, ਮੈਂ ਦੇਖਿਆ ਕੁਝ ਲੋਕ ਆਪਣੇ ਪਹਿਲੇ ਪਿਛਲੇ ਸਾਲ ਦੀਆਂ ਵੀ ਕਿਤਾਬਾਂ ਤੁਹਾਡੇ ਕੋਲ ਲੈ ਕੇ ਆ ਰਹੇ ਹੈਗੇ ਨੇ ਤੇ ਨਵੀਆਂ ਲੈਣ ਆ ਰਹੇ, ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਐਕਸਚੇਂਜ ਕਰਦੇ ਹੋ?
ਅਸੀਂ ਸਰ ਉਹਨਾਂ ਨੂੰ ਐਕਸਚੇਂਜ ਕਰਕੇ ਦੇ ਦਿੰਦੇ ਹਾਂ। ਜੇ ਜਿਵੇਂ ਕਿਸੇ ਕੋਲੇ ਪੰਜਵੀਂ ਦੀਆਂ ਕਿਤਾਬਾਂ ਤਾਂ ਸਾਡੇ ਕੋਲ ਪੰਜਵੀਂ ਦੀਆਂ ਦੇ ਜਾਓ ਅਤੇ ਸਾਨੂੰ ਛ ਛੇਵੀਂ ਦੀਆਂ ਲੈ ਜਾਓ, ਛੇਵੀਂ ਦੀਆਂ ਦੇ ਜਾਓ ਅਤੇ ਸੱਤਵੀਂ ਦੀਆਂ ਲੈ ਜਾਓ, ਅਸੀਂ ਇੱਦਾਂ ਕਰਦੇ ਹਾਂ ਐਕਸਚੇਂਜ।
ਅੱਛਾ, ਇੱਕ ਪਹਿਲਾਂ ਕੁਝ ਸਮੇਂ ਪਹਿਲਾਂ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਆਮ ਤੌਰ 'ਤੇ ਕਹਿ ਦਿੰਦੇ ਕਿ ਆਪਣੇ ਛੋਟੇ ਭਰਾ ਨੂੰ ਦੇ ਦਿੰਦਾ, ਅਗਰ ਬੱਚਾ ਇੱਕ ਸਾਲ ਅੱਗੇ ਹੈ, ਦੋ ਸਾਲ ਵੱਡਾ ਹੈ, ਆਪਣੇ ਰਿਸ਼ਤੇਦਾਰਾਂ ਦੇ ਦੇ ਦਿੱਤਾ ਜਾਂਦਾ ਸੀਗਾ ਨਾ ਕਿ ਮੈਂ ਤੇਰਾ ਛੋਟੇ ਭਰਾ ਨੂੰ ਇੱਕ ਕਿਤਾਬਾਂ ਕੰਮ ਆ ਜਾਣਗੀਆਂ, ਹੁਣ ਤੂੰ ਏਟਥ 'ਚ ਹੋ ਗਿਆ ਤੇ ਸੈਵਨਥ ਦੀ ਕਿਤਾਬਾਂ ਉਹ ਇਸਤੇਮਾਲ ਕਰ ਲਏਗਾ। ਉਸ ਦੇ ਨਾਲ ਨਾਲ ਕੁਝ ਲੋਕ, ਮੈਂ ਸ਼ਬਦ ਇਸਤੇਮਾਲ ਕਰ ਰਿਹਾ, ਕੁਝ ਲੋਕ ਖਾਸ ਤੌਰ 'ਤੇ ਕੁਝ ਲੋਕ ਜਿਹੜੇ ਨੇ ਕਬਾੜੀ ਨੂੰ ਵੀ ਵੇਚ ਦਿੰਦੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸਰ ਅਸੀਂ ਉਹਨਾਂ ਨੂੰ ਇਹੀ ਕਹਿਣੀ ਚਾਹਾਂਗੇ ਵੀ ਤੁਸੀਂ ਜਿਹੜੇ ਕਬਾੜੀਆਂ ਨੂੰ ਤਾਂ ਤੁਸੀਂ ਵੇਚ ਦਿੰਦੇ ਹੋ, ਜਿਹੜੀ ਉਹਦੇ 'ਚ ਕੀ ਮਿਲਣਾ ਤੁਹਾਨੂੰ? ਸੌ ਰੁਪਈਆ ਮਿਲਣਾ। ਉਹੀ ਜਿਹੜਾ ਸੌ ਰੁਪਈਏ ਦੀ ਜੇ ਤੁਸੀਂ ਕਿਤਾਬ ਕਬਾੜੀਆਂ ਨੂੰ ਦੇਣੀ, ਸਾਨੂੰ ਦੇ ਜਾਓ, ਅਸੀਂ ਤਾਂ ਵੀ ਲੈ ਲਵਾਂਗੇ।
ਹੂੰ
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਜਿਹੜੇ ਤੁਸੀਂ ਬਾਹਰ ਕਿਤਾਬਾਂ ਦਿੰਦੇ ਹੋ ਅਤੇ ਉਹ ਸਾਡੇ ਬੁੱਕ ਬੈਂਕ 'ਤੇ ਬੈ ਬੁੱਕ ਬੈਂਕ ਦੇ ਵਿੱਚ ਆਓ ਅਤੇ ਕੀ ਕਹਿੰਦਾ ਨੂੰ ਆਪਣਾ ਜਿਹੜਾ ਤੁਹਾਨੂੰ ਜੋ ਜ਼ਰੂਰਤ ਹੈ ਉਹ ਲਓ।
ਇਹ ਬੁੱਕ ਬੈਂਕ ਦੀ ਗੱਲ ਕਰੀਏ ਕਿ ਇਹ ਪੂਰਾ ਸਾਲ ਹੀ ਤੁਸੀਂ ਇਸ ਤਰ੍ਹਾਂ ਕੰਮ ਕਰਦੇ ਹੈਗੇ ਹੋ ਕਿ ਇਹਦਾ ਕੁਝ ਟਾਈਮਿੰਗ ਰੱਖਿਆ ਹੈ
ਸਰ ਸਰ ਇਹ ਜ਼ਿਆਦਾਤਰ ਜਿਹੜਾ ਸਾਡਾ ਬੁੱਕ ਬੈਂਕ ਹੈ ਨਾ, ਮਈ ਤੱਕ ਚੱਲਦਾ ਵਾ, ਅਤੇ ਇਹ ਮਤਲਬ ਕਿ ਮਾਰਚ ਤੋਂ ਲੈ ਕੇ ਨਾ ਜੀ ਇਹ ਮਈ ਤੱਕ ਚੱਲਦਾ ਵਾ।
ਕਿ ਕਦੋਂ ਤੱਕ ਸ਼ੁਰੂ ਹੋ ਕੇ ਕਦੋਂ ਤੱਕ ਚੱਲਦਾ ਹੈ?
ਫਿਰ ਬਾਕੀ ਜਿਵੇਂ ਸਾਡੇ ਕੋਲੇ ਮਤਲਬ ਕਿ ਥੋੜ੍ਹੇ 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 ਲੋਕ ਆਉਂਦੇ ਰਹਿੰਦੇ ਨੇ, ਸਾਰਾ ਪੂਰਾ ਸਾਲ ਜਦੋਂ ਵੀ ਕੋਈ ਆਉਂਦਾ ਵਾ ਅਤੇ ਕਿਤਾਬ ਲੈ ਕੇ ਜਾ ਸਕਦਾ, ਕੋਈ ਦਿੱਕਤ ਨਹੀਂ ਹੈ।
ਪੂਰਾ ਸਾਲ, ਮਤਲਬ ਪੂਰਾ ਸਾਲ ਤੁਹਾਡੇ ਅਗਰ ਕੋਈ ਵੀ ਕਿਤਾਬ ਕਿਸੇ ਨੂੰ ਚਾਹੀਦੀ ਉਹ ਆ ਕੇ ਲੈ ਕੇ ਜਾ ਸਕਦਾ ਹੈ।
ਹਾਂਜੀ, ਬਿਲਕੁਲ ਲੈ ਕੇ ਜਾ ਸਕਦਾ ਜੀ।
ਠੀਕ ਹੈ, ਮੈਂ ਕੁਝ ਵਲੰਟੀਅਰਸ ਨਾਲ ਵੀ ਗੱਲ ਕਰਦਾ, ਯੂਥ ਹੈ ਸਾਡਾ ਇੱਦਾਂ। ਕੀ ਨਾਂ ਤੁਹਾਡਾ?
ਮੋਨਿਕਾ।
ਕੀ ਕਹਿਣਾ ਚਾਹੋਗੇ ਤੁਸੀਂ ਹੁਣ ਬੁੱਕ ਬੈਂਕ 'ਤੇ ਲੱਗੇ ਹੋਏ ਹੋ, ਕਿਤਾਬਾਂ ਦਾ ਲੰਗਰ ਕੀ ਕਿਹਾ ਜਾਂਦਾ ਇਹਨੂੰ, ਸੋ ਕਿਸ ਪ੍ਰਕਾਰ ਦੇ ਨਾਲ ਇਹ ਤੁਸੀਂ ਇੱਥੇ ਕਿਉਂ ਜੁੜੇ, ਸਭ ਤੋਂ ਪਹਿਲਾਂ ਤਾਂ ਦੱਸੋ।
ਪਹਿਲਾਂ ਤਾਂ ਮੈਂ ਤੇ ਕੰਪਿਊਟਰ ਸੈਂਟਰ ਸਿੱਖਦੀ ਸੀ, ਫਿਰ ਇੱਧਰ ਸਾਨੂੰ ਪਤਾ ਲੱਗਿਆ ਕਿ ਬੁੱਕ ਬੈਂਕ ਨੀਡੀ ਬੱਚੇ ਨੂੰ ਆਪਾਂ ਬੁੱਕਸ ਪ੍ਰੋਵਾਈਡ ਕਰਦੇ ਹਾਂ।
ਆਪਾਂ ਪਾਰਟੀਸ਼ਨ ਕੀਤੀ ਹੋਈ ਹੈ ਬੁੱਕਸ ਦੀ ਸਾਰੀਆਂ, ਅਲੱਗ-ਅਲੱਗ ਕੈਬਿਨ ਬਣਾਏ ਹੋਏ ਨੇ ਅਲੱਗ-ਅਲੱਗ ਕਲਾਸਿਸ ਦੇ। Punjab board, C B S E ਅਲੱਗ, ਐਨ ਸੀ ਆਰ ਟੀ ਅਲੱਗ ਸਾਰੇ।
ਕਿ ਕਿੱਦਾਂ ਉਸ ਤੋਂ ਬਾਅਦ ਕੀ ਕਹਿਣਾ ਚਾਹੋਗੇ ਯੂਥ ਨੂੰ?
ਸਾਨੂੰ ਬਹੁਤ ਵਧੀਆ ਲੱਗਦਾ ਨੀਡੀ ਬੱਚਿਆਂ ਦੀ Help ਕਰਕੇ, ਤਾਂ ਹੋਰ ਹੋ ਸਕੇ ਕਿ ਹੋਰ ਵੀ ਆਪਾਂ ਕਰ ਸਕੀਏ।
ਠੀਕ ਹੈ, ਕੀ ਨਾਂ ਤੁਹਾਡਾ?
ਹਿਤੇਸ਼ ਮਲਹੋਤਰਾ।
ਤੇ ਜੀ ਕੀ ਕਹਿਣਾ ਚਾਹੋਗੇ ਜਿਹੜੇ ਬੁੱਕ ਬੈਂਕ ਦੇ? ਤਾਂ ਸਭ ਤੋਂ ਪਹਿਲਾਂ ਦੱਸੋ ਕਿ ਇਹ ਹੈਲਪਿੰਗ ਹੈਂਡ ਨਾਲ ਤੁਸੀਂ ਕਿਸ ਤਰ੍ਹਾਂ ਜੁੜੇ ਹੈਗੇ ਹੋ, ਕੀ ਮਕਸਦ ਸੀ ਤੁਹਾਡਾ?
ਮੈਂ ਇੱਥੇ ਡੇਢ ਸਾਲ ਪਹਿਲਾਂ ਬੁੱਕਸ ਲੈਣ ਆਇਆ ਸੀ ਆਪਣੇ ਪਾਪਾ ਨਾਲ, ਅਤੇ ਮੈਂ ਬੁੱਕਸ, ਮੈਨੂੰ ਪਤਾ ਨਹੀਂ ਸੀਗਾ ਕਿ ਇੱਥੇ ਬੱਚੇ ਦਿੰਦੇ ਵੀ ਹੈ।
ਹੂੰ
ਮੈਂ ਇੱਥੇ ਬੁੱਕਸ ਲੈ ਲਈਆਂ ਪਹਿਲਾਂ ਆਪਣੀਆਂ। ਫਿਰ ਸਰ ਮੇਰੇ ਪਾਪਾ ਨੂੰ ਕਹਿੰਦੇ ਕਿ ਆਪਣੇ ਬੱਚੇ ਨੂੰ ਇੱਥੇ ਸੇਵਾ ਕਰਨ ਲਈ ਭੇਜਿਆ ਕਰੋ, ਕਿ ਬੱਚੇ ਇੱਥੇ ਬੁੱਕਸ ਨਿਕਾਲ ਕੇ ਦਿਆ ਕਰਨ, ਲੋਕ ਆਉਂਦੇ ਬੁੱਕਸ ਲੈਣ ਲਈ ਇੱਥੇ। ਫਿਰ ਮੈਂ ਪਾਪਾ ਨੂੰ ਘਰੇ ਜਾ ਕੇ ਕਿਹਾ, ਮੈਂ ਕਿਹਾ ਮੈਂ ਜਾਇਆ ਕਰਾਂ ਉੱਥੇ? ਪਾਪਾ ਕਹਿੰਦੇ ਹਾਂ ਜ਼ਰੂਰ ਜਾਇਆ ਕਰ, ਉੱਥੇ ਸਰ ਨੇ ਵੀ ਕਿਹਾ ਵਾ। ਫਿਰ ਮੈਂ ਡੇਢ ਸਾਲ ਪਹਿਲਾਂ ਇੱਥੇ ਆਉਣਾ ਸ਼ੁਰੂ ਕੀਤਾ ਸੀਗਾ। ਫਿਰ ਮੈਂ ਪਿਛਲਾ ਸਾਲ ਪੂਰਾ ਕੰਪਲੀਟ ਕੀਤਾ, ਇਸ ਸਾਲ ਮੈਂ ਫਿਰ ਦੁਬਾਰਾ ਆਉਣਾ ਸ਼ੁਰੂ ਕੀਤਾ। ਮੈਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ ਸੇਵਾ ਕਰਨਾ, ਕਿ ਜਿਨ੍ਹਾਂ ਨੂੰ ਬੁੱਕਸ ਦੀ ਨੀਡ ਹੁੰਦੀ ਹੈ ਬੁੱਕਸ ਨਿਕਾਲ ਕੇ ਦੇਣਾ ਬਹੁਤ ਵਧੀਆ ਲੱਗਦਾ ਮੈਨੂੰ। ਟਾਈਮ ਟੂ ਟਾਈਮ ਆਏ।
ਅੱਛਾ, ਕਿਸ ਤਰ੍ਹਾਂ ਲੱਗ ਰਿਹਾ ਹੈਲਪਿੰਗ ਹੈਂਡ ਦਾ ਉਪਰਾਲਾ ਜਿਹੜਾ ਬੁੱਕਸ ਦੇਣ ਦਾ ਕੀਤਾ ਜਾਂਦਾ ਹਰ ਸਾਲ?
ਹਾਂਜੀ, ਬਹੁਤ ਵਧੀਆ ਗੱਲ ਆ ਜੀ। ਜਿਹਨਾਂ ਨੂੰ ਲੋੜ ਆ ਉਹਨਾਂ ਨੂੰ ਬੁੱਕਸ ਦਿਓ, ਜਿਹੜੇ ਲੈ ਸਕ ਜਿਹੜੇ ਦੇਣ ਆਉਂਦੇ ਆ ਉਹਨਾਂ ਨੂੰ ਦਿਓ। ਇੱਦਾਂ ਨਹੀਂ ਹੈ ਕਿ ਕਿਸੇ ਨੂੰ ਖਾਲੀ ਨਹੀਂ ਮੋੜਨਾ ਇੱਥੋਂ ਦੀ, ਚਾਹੇ ਉਹਨਾਂ ਨੂੰ ਲੋੜ ਹੈ, ਖਾਲੀ ਨਹੀਂ ਮੋੜਨਾ ਕਿਸੇ ਨੂੰ।
ਠੀਕ ਹੈ, ਔਰ ਅਗਰ ਗੱਲ ਕਰੀਏ ਐਜ਼ ਯੂਥ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਬਾਰੇ ਬਾਕੀ ਸਟੂਡੈਂਟਸ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਹੋਰ ਆਪਣੇ ਨਾਲ ਬੱਚੇ ਜੋੜੋ, ਇੱਥੇ ਆ ਕੇ ਸੇਵਾ ਕਰੋ।
ਸਾ ਬਾਕੀ ਸਟੂਡੈਂਟਸ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਤੁਹਾਡੇ ਨਾਲ ਦੋਸਤ, ਫਰੈਂਡਸ, ਸਕੂਲ ਦੇ ਜਿੰਨੇ ਵੀ ਦੋਸਤ ਆ, ਉਹਨਾਂ ਨੂੰ ਸੈਂਟਰ ਦੇ ਨਾਲ ਜੋੜੋ, ਗਰੁੱਪ ਬਣਾਓ ਜੀ, ਸੇਵਾ ਕਰੋ।
ਅੱਛਾ, ਤੁਸੀਂ ਇੱਥੇ ਆ ਕੇ ਕਿੱਦਾਂ ਸੇਵਾ ਕਰਦੇ ਹੋ ਇੱਥੇ ਬੁੱਕ ਬੈਂਕ 'ਤੇ ਆ ਕੇ?
ਸੇਵਾ ਇੱਥੇ ਜਿੱਦਾਂ ਹੁਣ ਕੋਈ ਬੁੱਕਸ ਦੇ ਕੇ ਜਾਂਦਾ, ਉਹਨੂੰ ਪਹਿਲਾਂ ਖਾਨੇ 'ਚ ਅਲੱਗ ਅਲੱਗ ਕਰਕੇ ਜੋੜਨੀ ਹੈ। ਫਿਰ ਜੇ ਕੋਈ ਬੁੱਕਸ ਲੈਣੀਆਂ ਵਾ, ਸਬਜੈਕਟ ਵਾਈਜ਼ ਅਲੱਗ ਅਲੱਗ ਬੁੱਕਸ ਨਿਕਾਲ ਕੇ ਇਹਨਾਂ ਨੂੰ ਉੱਥੇ ਬਸ ਐਂਟਰੀ ਪਵਾ ਕੇ ਫਿਰ ਦੇ ਕੇ ਦੇ ਦੇਣੀ ਹੈ ਇਹਨਾਂ ਨੂੰ।
ਅੱਛਾ, ਅ, ਜਿੱਦਾਂ ਤੁਸੀਂ ਬੁੱਕ ਦੱਸਿਆ ਕਿ ਮੈਂ ਲੈਣ ਆਏ ਸੀ, ਮਾਰਕੀਟ 'ਚ ਕੀ ਇਸ ਸਮੇਂ ਕਿੰਨੀਆਂ ਬੁੱਕਸ ਮਹਿੰਗੀਆਂ ਮਿਲ ਰਹੀਆਂ ਨੇ?
ਮਾਰਕੀਟ 'ਚ ਕੱਲ੍ਹ ਤਾਂ ਮੇਰਾ ਇੱਕ ਫਰੈਂਡ ਆਇਆ ਸੀਗਾ, ਉਹ ਹੈਗਾ ਪਲੱਸ ਵਨ 'ਚ ਆ, ਉਹ ਮੈਡੀਕਲ ਕਰ ਰਿਹਾ। ਉਹਨੇ ਮੈਨੂੰ ਕਿਹਾ ਇੱਥੇ ਬੁੱਕਸ ਹੈ ਨਹੀਂ, ਆਪਾਂ ਇੱਕ ਵਾਰ ਬੁੱਕਸ ਮਾਰਕੀਟ ਜਾ ਕੇ ਰੇਟ ਪਤਾ ਕਰਕੇ ਆਉਂਦੇ ਹਾਂ। ਉੱਥੇ ਉਹਨੇ ਬੁੱਕਸ ਪੁੱਛੀ ਗਈ ਸਾਢੇ ਅੱਠ ਸੌ, ਨੌ ਸੌ, ਹਜ਼ਾਰ ਇੰਨੇ ਦੀ ਸੀਗੀ। ਉਹ ਕਹਿੰਦਾ ਬੁੱਕਸ ਤਾਂ ਬਹੁਤ ਮਹਿੰਗੀ ਹੈ। ਮੈਂ ਕਿਹਾ ਤੂੰ ਕੋਈ ਨਹੀਂ, ਦੋ ਤਿੰਨ ਦਿਨ ਰੁਕ ਜਾ, ਜੇ ਇੱਥੇ ਬੁੱਕਸ ਆ ਗਈਆਂ ਮੈਂ ਤੈਨੂੰ ਦਿਲਾ ਦੂੰਗਾ।
ਮਤਲਬ ਕਾਫੀ ਮਹਿੰਗੀਆਂ ਮਿਲ ਰਹੀਆਂ ਮਾਰਕੀਟ 'ਚ, ਪਰ ਇੱਥੇ Totally free of cost ਹੈ।
ਕਾਫੀ ਬਹੁਤ ਮਹਿੰਗੀ ਬੁੱਕਸ ਸੀਗੀਆਂ ਉੱਥੇ ਬੁੱਕਸ market. ਇੱਥੇ ਟੋਟਲੀ ਫ੍ਰੀ ਆਫ ਕੋਸਟ ਆ।
ਕਿੱਦਾਂ ਲੱਗਦਾ ਜਦੋਂ ਇੱਦਾਂ ਹੀ ਸੰਸਥਾਵਾਂ ਉਪਰਾਲਾ ਕਰ ਰਹੀ ਔਰ ਕੋਈ ਵੀ ਭਾਵੇਂ ਅਮੀਰ ਹੈ ਭਾਵੇਂ ਗਰੀਬ ਹੈ, ਹਰ ਬੰਦਾ ਇੱਥੋਂ ਲੈ ਕੇ ਜਾ ਸਕਦਾ?
ਬੁੱਕਸ ਲੈ ਕੇ ਜਾ ਸਕਦਾ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਜਿਹਨੂੰ ਲੋੜ ਆ ਉਹਨੇ ਤਾਂ ਲੈਣੀ ਹੋਈ ਆ, ਅਗਲਾ ਦੇ ਕੇ ਵੀ ਜਾਂਦਾ ਬੁੱਕਸ। ਇਹ ਨਹੀਂ ਪਰ ਖਾਲੀ ਨਹੀਂ ਮੋੜਨਾ ਕਿਸੇ ਨੂੰ।
ਖਾਲੀ ਨਹੀਂ ਮੋੜਨਾ ਜੀ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਰਿਤਿਕਾ।
ਨਿਤਿਕਾ ਜੀ, ਕੀ ਕਹਿਣਾ ਚਾਹੋਗੇ, ਕਿਸ ਪ੍ਰਕਾਰ ਨਾਲ ਤੁਸੀਂ ਇਸ ਸੰਸਥਾ ਦੇ ਨਾਲ ਜੁੜੇ ਹੋ, ਕਿੱਦਾਂ ਇੱਥੇ ਆ ਕੇ ਸੇਵਾ ਕਰਦੇ ਹੋ?
ਮੈਂ ਪਹਿਲੇ ਇੱਥੇ ਕੰਪਿਊਟਰ ਸਿੱਖਦੀ ਸੀ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਇੱਥੇ ਬੁੱਕਸ ਪ੍ਰੋਵਾਈਡ ਹੁੰਦੀਆਂ ਨੇ ਨੀਡੀ ਬੱਚਿਆਂ ਨੂੰ, ਅਤੇ ਉਸ ਤੋਂ ਬਾਅਦ ਮੈਂ ਪਿਛਲੇ ਸਾਲ ਐਕਚੁਅਲੀ ਕੰਪਿਊਟਰ ਸਿੱਖਿਆ ਸੀ ਅਤੇ ਇਸ ਸਾਲ ਤੋਂ ਬੁੱਕ ਬੈਂਕ ਵਿੱਚ ਆਉਣਾ ਸ਼ੁਰੂ ਕੀਤਾ ਹੈ।
ਹੂੰ ਹੂੰ ਹੂੰ
ਮੈਨੂੰ ਬਹੁਤ ਵਧੀਆ ਲੱਗਦਾ ਹੈ ਨੀਡੀ ਬੱਚਿਆਂ ਨੂੰ ਬੁੱਕਸ ਪ੍ਰੋਵਾਈਡ ਹੋ ਜਾਂਦੀਆਂ ਨੇ। ਐਕਚੁਅਲੀ ਮਹਿੰਗਾਈ ਇੰਨੀ ਹੋਈ ਪਈ ਹੈ ਕਿ ਬੱਚੇ ਬੁੱਕਸ ਨਹੀਂ ਖਰੀਦ ਪਾਉਂਦੇ ਪੇਰੈਂਟਸ, ਅਤੇ ਇਸ ਕਰਕੇ ਇੱਥੋਂ ਮੁਲ ਮਿਲ ਜਾਂਦੀਆਂ ਨੇ, ਤਾਂ ਮੈਨੂੰ ਵਧੀਆ ਲੱਗਦਾ ਕਿ ਉਹਨਾਂ ਦੀ ਨੀਡ ਪੂਰੀ ਹੋ ਜਾਂਦੀ ਹੈ।
ਜੀ। ਅੱਛਾ, ਜਦੋਂ ਤੁਹਾਡੇ ਹਾਣ ਦੇ ਸਾਰੇ ਸਟੂਡੈਂਟਸ ਇੱਥੇ ਆਉਂਦੇ ਨੇ, ਕਿਤਾਬਾਂ ਲੈਣ ਆਉਂਦੇ ਨੇ, ਕਿੱਦਾਂ ਦੇਖਦੇ ਹੋ? ਕਿਉਂਕਿ ਅਕਸਰ ਮਾਰਕੀਟ 'ਚ ਐਡਮਿਸ਼ਨਸ ਨੂੰ ਲੈ ਕੇ ਜਾਂ ਕਿਤਾਬਾਂ ਲੈ ਕੇ ਅਕਸਰ ਇਹਨਾਂ ਦਿਨਾਂ ਦੇ ਵਿੱਚ ਚਰਚਾ ਰਹਿੰਦੀ ਕਿ ਬਹੁਤ ਜ਼ਿਆਦਾ ਕੋਸਟਲੀ ਹੋ ਚੁੱਕੀਆਂ ਨੇ ਜਾਂ ਮਹਿੰਗੀ ਹੋ ਗਈ ਹੈ, ਪੜ੍ਹਾਈ ਮਹਿੰਗੀ ਹੋ ਗਈ ਹੈ। ਜਦੋਂ ਇੱਦਾਂ ਦੀ ਸੰਸਥਾਵਾਂ ਇੱਦਾਂ ਦੀ ਸੇਵਾ ਕਰ ਰਹੀਆਂ, ਇੱਕ ਬੁੱਕ ਬੈਂਕ ਬਣਾ ਕੇ ਕਿਤਾਬਾਂ ਦਾ ਲੰਗਰ ਚਲਾ ਰਹੀ ਹੈ, ਕਿੱਦਾਂ ਲੱਗਦਾ ਉਹ ਵੀ ਫ੍ਰੀ ਆਫ ਕੋਸਟ?
ਕਾਫੀ ਵਧੀਆ ਲੱਗਦਾ ਐਕਚੁਅਲੀ ਬੁੱਕਸ ਬੁੱਕਸ ਮਾਰਕੀਟ ਜਾਓ ਤਾਂ ਕਾਫੀ ਐਕਸਪੈਂਸਿਵ ਬੁੱਕਸ ਨੇ ਉੱਥੇ, ਅਤੇ ਇੱਥੇ ਫਰੀ ਆਫ ਕੋਸਟ ਮਿਲੀਆਂ, ਜਸਟ ਤੁਹਾਨੂੰ ਐਕਸਚੇਂਜ ਕਰਨੀਆਂ ਨੇ, ਪੁਰਾਣੀਆਂ ਬੁੱਕਸ ਦੇ ਕੇ ਨਵੀਂ ਨਿਊ ਬੁੱਕਸ ਮਿਲ ਜਾਂਦੀਆਂ ਨੇ, ਅਤੇ ਵਧੀਆ ਲੱਗਦਾ ਕਿਉਂਕਿ ਬਾਹਰ ਤਾਂ ਸੱਤ ਸੌ ਅੱਠ ਸੌ ਦੀ ਇੱਕ ਬੁੱਕ ਆਉਂਦੀ ਹੈ ਅਤੇ ਕਈ ਲੋਕ ਨਹੀਂ ਪ੍ਰੋਵਾਈਡ ਨਹੀਂ ਲੈ ਸਕਦੇ, ਤਾਂ ਵਧੀਆ ਲੱਗਦਾ ਇੱਥੇ ਬੁੱਕਸ ਮਿਲ ਜਾਂਦੀਆਂ ਨੇ ਤਾਂ।
ਕੀ ਕਹਿਣਾ ਚਾਹੋਗੇ ਯੂਥ ਨੂੰ ਤੁਸੀਂ?
ਕਿ ਇੱਥੇ ਸੇਵਾ ਕਰਵਾਓ ਔਰ ਮਤਲਬ ਮਤਲਬ ਜੋ ਇੱਥੇ ਬੁੱਕਸ ਮਿਲ ਰਹੀਆਂ ਨੇ ਫਰੀ 'ਚ, ਐਕਚੁਅਲੀ ਤੁਸੀਂ ਪੜ੍ਹੋ। ਤੁਹਾਨੂੰ ਮਤਲਬ ਇੱਥੇ ਪੜ੍ਹਨ ਲਈ ਬੁੱਕਸ ਦਿੱਤੀਆਂ ਜਾ ਰਹੀਆਂ, ਤਾਂ ਉਹਨਾਂ ਨੂੰ ਪਲੀਜ਼ ਸਹੀ ਯੂਜ਼ ਕਰੋ।
ਨਿਰੰਜਨ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਹਾਡੀ ਬੁੱਕ ਬੈਂਕ ਦੀ ਸੰਸਥਾ ਕੰਮ ਕਰਦੀ ਹੈ?
ਦੇਖੋ ਜੀ, ਇਕੱਲਾ ਬੰਦਾ ਕੁਛ ਵੀ ਨਹੀਂ ਕਰ ਸਕਦਾ। ਜਿਹੜੇ ਕੁਛ ਕਰ ਸਕਦੇ ਸਾਰੇ ਮਿਲ ਵੰਡ ਕੇ ਹੁੰਦੇ ਜੀ। ਉਹ ਕਹਿੰਦੇ ਨੇ ਇੱਕ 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 ਬਣਦਾ, ਇੱਕ ਇੱਕ ਗਿਆਰਾਂ ਵੀ ਬਣਦੇ ਆ।
ਹੂੰ ਹੂੰ
ਸਾਰੇ ਭਰਾ ਨਾਲ ਸਾਡੇ ਨਾਲ ਹੈਗੇ ਆ। ਬਾਕੀ ਜਿੱਦਾਂ ਹੁੰਦਾ ਸਾਰਾ ਡਿਸੀਜਨ ਇਕੱਠਾ ਹੁੰਦਾ ਜੀ, ਕਿੱਦਾਂ ਕੀ ਕਰਨਾ।
ਹੂੰ ਹੂੰ
ਇਹਨਾਂ ਨੇ ਕਿਹਾ ਜੀ ਬੁੱਕ ਬੈਂਕ ਦਾ ਸ਼ੁਰੂ ਕਰਨਾ, ਬੈਠ ਕੇ ਸਲਾਹ ਕੀਤੀ, ਜੋ ਬਾਕੀ ਉੱਪਰ ਵਾਲੇ ਦਾ ਹੁਕਮ ਹੋਇਆ ਸਾਰਿਆਂ ਬੈਠ ਕੇ।
ਅੱਛਾ, ਪੂਰੇ ਕਿੰਨੇ ਬੱਚੇ ਲੈ ਜਾਂਦੇ ਨੇ ਹਰ ਸਾਲ ਅਗਰ ਗੱਲ ਕਰੀਏ ਹੁਣ ਤੱਕ?
ਹਰ ਸਾਲ ਦੇਖੋ ਜੀ, ਐਂ ਪ੍ਰੋਪਰ ਤਾਂ ਕੁਛ ਵੀ ਨਹੀਂ ਕਹਿ ਸਕਦੇ, ਫਿਰ ਵੀ ਜੋ ਹੁੰਦਾ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੁੰਦੀ ਹੈ। ਲੋਕਡਾਊਨ 'ਚ ਵੀ ਸੀਗਾ, ਸਾਡੀ ਕੋਸ਼ਿਸ਼ ਸੀਗੀ ਜਿੰਨਾ ਵੱਧ ਤੋਂ ਵੱਧ ਅਸੀਂ ਕਰ ਸਕੀਏ ਅਸੀਂ ਉਸ ਹਿਸਾਬ ਨਾਲ।
ਕਿਉਂਕਿ ਜਿਸ ਤਰ੍ਹਾਂ ਹੁਣ ਤੁਹਾਡਾ ਸੱਤ ਸਾਲ ਦਾ ਆંકੜਾ ਹੈਗਾ ਦੋ ਲੱਖ ਸੱਤਰ ਹਜ਼ਾਰ ਦਾ, ਯਾਨੀ ਕਿ ਹਜ਼ਾਰੋਂ ਬੱਚੇ ਤੁਹਾਡੇ ਕੋਲ ਕਿਤਾਬਾਂ ਲੈ ਜਾ ਕੇ ਜਾ ਚੁੱਕੇ ਨੇ।
ਹਾਂਜੀ ਹਾਂਜੀ, ਇਸ ਸਾਲ ਵੀ ਕਾਫੀ ਬੱਚੇ ਆ ਚੁੱਕੇ, ਕਿਉਂਕਿ ਇਸ ਸਾਲ ਵੀ ਮੇਨ ਕੀ ਹੈਗਾ, ਲੋਕਾਂ ਦੀ ਸੈਲਰੀ ਤਾਂ ਉਨੀ ਹੈਗੀ ਹੈ, ਸੈਲਰੀ ਨੂੰ ਤਾਂ ਕੋਈ ਫਰਕ ਨਹੀਂ ਪਿਆ, ਪਰ ਮਹਿੰਗਾਈ ਇੰਨੀ ਕੁ ਵੱਧ ਗਈ। ਹੁਣ ਇੱਕ ਇੱਕ ਕਿਤਾਬ ਦੀ ਕੋਸਟ ਲਗਾਈਏ, ਹੁਣ ਜਿਹੜੀ ਕੰਮ ਬਿਲਕੁਲ ਵੀ ਨਹੀਂ ਆਉਂਦੀ, ਸਕੂਲ ਵਾਲੇ ਲਗਾ ਦਿੰਦੇ ਆ ਅੱਜ ਚਾਰ ਚਾਰ ਸੌ ਦੀਆਂ ਕਿਤਾਬਾਂ, ਜਿਹੜੀ ਅਨਟੱਚ ਹੈ, ਵਨ ਟਾਈਮ ਲਗਾਈ, ਨੈਕਸਟ ਈਅਰ ਚੇਂਜ ਹੋ ਗਈ, ਉਹ ਕਿਸੇ ਕੰਮ ਨਹੀਂ ਆਉਂਦੀਆਂ। ਉਹ ਕਿੱਥੋਂ ਇੰਨੇ ਪੈਸੇ ਲਿਆਉਣਗੇ? ਅੱਗੇ ਕੀ ਹੁੰਦਾ ਸੀ, ਇੱਕ ਬੱਚਾ ਪੜ੍ਹਦਾ ਸੀਗਾ, ਨੈਕਸਟ ਈਅਰ ਬੱਚੇ ਦੇ ਕੰਮ ਆ ਜਾਂਦੀ ਸੀ।
ਹੂੰ ਹੂੰ
ਹੁਣ ਹਰ ਸਾਲ ਚੇਂਜ ਹੁੰਦੀਆਂ, ਬੱਚਾ ਕਿੱਥੋਂ ਲਿਆਊਗਾ ਇੰਨੇ ਪੈਸੇ? ਉਹ ਇਸ ਕਰਕੇ ਅਸੀਂ ਇਹ ਚੀਜ਼ ਖੋਲ੍ਹੀ ਹੈ ਕਿ ਜੋ ਉਹਨਾਂ ਦਾ ਪੈਸਾ ਬਚ ਸਕੇ ਕਿਸੇ ਦਾ, ਉਹ ਇਸ ਤੋਂ ਬਾਅਦ ਅਸੀਂ ਜੋ ਕਰ ਸਕਾਂਗੇ।
ਕੀ ਕਹਿਣਾ ਚਾਹੋਗੇ ਇਸ ਸਮੇਂ ਤੁਸੀਂ Ludhiana ਵਾਸੀਆਂ ਨੂੰ?
Ludhiana ਵਾਸੀਆਂ ਨੂੰ ਇਹੀ ਕਹਾਂਗੇ ਕਿ ਭਾਈ ਜੋ ਤੁਹਾਡੇ ਤੋਂ ਹੋ ਸਕਦਾ ਹੈ, ਜੋ ਬੁੱਕ ਰੱਦੀ ਵੇਚਣ ਦੀ ਬਜਾਏ ਅਗਰ ਤੁਸੀਂ ਇੱਥੇ ਦੇ ਜਾਓ, ਕਿਸੇ ਦਾ ਜ਼ਰੂਰਤਮੰਦ ਦੀ Help ਹੋ ਜਾਂਦੀ ਹੈ। ਹੋਰ ਅਸੀਂ ਕੁਝ ਨਹੀਂ ਕਹਿਣਾ।
ਯੂਥ ਨੂੰ ਕੀ ਕਹਿਣਾ ਚਾਹੋਗੇ ਕਿ ਯੂਥ ਜਿਹੜਾ ਤੁਹਾਡਾ ਇੱਥੇ ਕਿਵੇਂ ਸੇਵਾ ਕਰਦਾ ਇੱਥੇ ਆ ਕੇ ਜਿਹੜਾ ਬੱਚੇ ਨੇ?
ਯੂਥ ਦਾ ਦੇਖੋ ਜੀ, ਅਸੀਂ ਐਂ ਕਵਾਂਗੇ, ਅਸੀਂ ਉਹਨਾਂ ਦੇ ਪੇਰੈਂਟਸ ਨੂੰ ਵੀ ਅਸੀਂ ਧੰਨਵਾਦ ਕਰਦੇ ਹਾਂ ਅਤੇ ਯੂਥ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਆਪਣੇ ਟਾਈਮ ਕੱਢ ਕੇ ਇੱਥੇ ਆਉਂਦੇ ਆ ਅਤੇ ਪੇਰੈਂਟਸ ਵੀ ਉਹਨਾਂ ਨੂੰ ਅੱਛੇ ਕੰਮ ਲਈ ਇੱਥੇ ਉਹਨਾਂ ਨੂੰ ਕਰਦੇ ਪਏ ਆ।
ਅੱਛਾ, ਕਿੱਦਾਂ ਲੱਗਦਾ ਹੈ ਉਪਰਾਲਾ ਜਦੋਂ ਹੈਲਪਿੰਗ ਹੈਂਡ ਵੱਲੋਂ ਫ੍ਰੀ ਬੁੱਕ ਜਿਹੜਾ ਲੰਗਰ ਦਿੱਤਾ ਜਾਂਦਾ ਕਿਤਾਬਾਂ ਦਾ, ਕੀ ਕਹਿਣਾ ਚਾਹੋਗੇ, ਕਿੱਦਾਂ ਉਪਰਾਲਾ?
ਬੱਚਿਆਂ ਲਈ ਬਹੁਤ ਵਧੀਆ ਉਪਰਾਲਾ ਹੈ ਕਿ ਕਈ ਹੁੰਦੇ ਪੇਰੈਂਟਸ ਕਿ ਬਈ ਆਪਣੀਆਂ ਬੁੱਕਸ ਨਹੀਂ ਲੈ ਸਕਦੇ ਬਾਜ਼ਾਰੋਂ, ਬੁੱਕਸ ਬਹੁਤ ਜ਼ਿਆਦਾ ਕੋਸਟਲੀ ਮਿਲਦੀਆਂ ਨੇ, ਅਤੇ ਅਸੀਂ ਫਿਰ ਇੱਥੇ ਆ ਕੇ ਬੱਚਿਆਂ ਨੂੰ ਪ੍ਰੋਵਾਈਡ ਕਰ ਸਕਦੇ ਹਾਂ ਕਿ ਬੱਚੇ ਆ ਕੇ ਇੱਥੋਂ ਆਪਣੇ ਬੁੱਕਸ ਲੈਣ, ਕਿ ਜਿਹੜੇ ਘਰੋਂ ਆਪਣੇ ਬਿਲਕੁਲ ਹੈਲਪਲੈਸ ਹੁੰਦੇ ਆ ਕਿ ਅਸੀਂ ਬੁੱਕਸ ਨਹੀਂ ਲੈ ਸਕਦੇ ਬਾਜ਼ਾਰ ਵਿੱਚੋਂ, ਬਾਜ਼ਾਰੋਂ ਇੰਨੀਆਂ ਕੋਸਟਲੀ ਮਿਲਦੀਆਂ ਨੇ ਕਿ ਨਹੀਂ ਲੈ ਸਕਦੇ।
ਹੂੰ ਹੂੰ
ਫਿਰ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਇੱਥੋਂ ਪ੍ਰੋਵਾਈਡ ਕਰ ਸਕਦੇ ਹਾਂ ਕਿ ਬੱਚੇ ਆ ਕੇ ਇੱਥੋਂ ਆਪਣੀ ਬੁੱਕਸ ਫ੍ਰੀ ਆਫ ਕੋਸਟ ਲੈ ਸਕਣ। ਇਹਨਾਂ ਦਾ ਉਪਰਾਲਾ ਬਹੁਤ ਵਧੀਆ। ਅਸੀਂ ਵੀ ਹਰ ਸਾਲ ਆਉਂਦੇ ਹਾਂ, ਆਪਣੀਆਂ ਬੁੱਕਸ, ਪੁਰਾਣੀਆਂ ਬੁੱਕਸ ਦੇ ਕੇ ਅਸੀਂ ਇੱਥੋਂ ਆਪਣੀਆਂ ਬੁੱਕਸ ਲੈ ਕੇ ਜਾਂਦੇ ਹਾਂ।
ਅੱਛਾ, ਕਿੱਦਾਂ ਲੱਗਦਾ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਕਿਤਾਬਾਂ ਨੂੰ ਲੈ ਕੇ ਵੀ ਪੇਰੈਂਟਸ ਬਹੁਤ ਚਰਚਾਵਾਂ 'ਚ ਰਹਿੰਦੇ ਹਰ ਸਾਲ ਕਿ ਬਈ ਕਿਤਾਬਾਂ ਦੇ ਰੇਟ ਬਹੁਤ ਚੱਕੇ ਗਏ ਆ, ਕੁਝ ਮੇਨ ਸ਼ਾਪਸ 'ਤੇ ਕਹਿ ਕਿਹਾ ਜਾਂਦਾ ਕਿ ਇਸ ਸ਼ਾਪ ਤੋਂ ਹੀ ਕਿਤਾਬਾਂ ਲੈਣੀਆਂ ਨੇ, ਤੇ ਕਿੱਦਾਂ ਲੱਗਦਾ ਜਦੋਂ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਇੰਨੀਆਂ ਮਹਿੰਗੀਆਂ ਹੁੰਦੀਆਂ, ਅਫੋਰਡ ਨਹੀਂ ਕੀਤਾ ਜਾਂਦੀਆਂ, ਜਿੱਦਾਂ ਤੁਸੀਂ ਕਹਿ ਰਹੇ ਹੈਗੇ ਹੋ?
ਸਾਨੂੰ ਬਹੁਤ ਅੱਛਾ ਲੱਗਦਾ ਹੈ।
ਸੋ ਜਦੋਂ ਇੱਦਾਂ ਦੇ ਸੰਸਥਾਵਾਂ ਕੰਮ ਕਰਦੀਆਂ ਨੇ ਬਿਲਕੁਲ ਫ੍ਰੀ ਆਫ ਕੋਸਟ, ਕੋਈ ਵੀ ਇੱਥੇ ਆ ਕੇ ਲੈ ਕੇ ਜਾ ਸਕਦਾ ਵਾ, ਕਿੱਦਾਂ ਲੱਗਦਾ?
ਬਹੁਤ ਅੱਛਾ ਲੱਗਦਾ ਹੈ। ਇਹਨਾਂ ਦਾ ਇਹ ਉਪਰਾਲਾ ਬਹੁਤ ਵਧੀਆ ਹੈ, ਪਰ ਸਾਨੂੰ ਵੀ ਚਾਹੀਦਾ ਕਿ ਅਸੀਂ ਇਹਨਾਂ ਨਾਲ ਜੁੜ ਕੇ ਇਹਨਾਂ ਦੀ Help ਕਰੀਏ ਔਰ ਬੱਚਿਆਂ ਨੂੰ ਵੀ ਪ੍ਰੋਵਾਈਡ ਕਰੀਏ ਕਿ ਬੱਚੇ ਵੀ ਆਪਣੀਆਂ ਜੋ ਬੁੱਕਸ ਜਿਹੜੀਆਂ ਰੱਦੀ ਦੇ ਭਾਅ ਦੇ ਵੇਚਦੇ ਨੇ, ਉਹ ਰੱਦੀ ਦੇ ਭਾਅ ਨਾ ਵੇਚ ਕੇ ਆਪਣੀਆਂ ਬੁੱਕਸ ਸਾਰੀਆਂ ਇੱਥੇ ਦੇ ਕੇ ਜਾਣ ਕਿ ਤਾਂ ਕਿ ਕਿਸੇ ਹੋਰ ਬੱਚੇ ਦੇ ਵੀ ਕੰਮ ਆ ਸਕਣ।
ਨਾ ਜ਼ਰੂਰਤਮੰਦ ਦੇ ਕੰਮ ਆ ਸਕਣ।
ਹਾਂਜੀ।
ਠੀਕ ਹੈ, ਤੁਹਾਡਾ ਕੀ ਨਾਮ ਬੇਟਾ?
ਗੁਨਗੁਨ।
ਕਿਹੜੀ ਕਲਾਸ ਪੜ੍ਹ ਰਹੇ ਹੋ?
Plus two commerce.
ਅੱਛਾ, ਕਿੱਦਾਂ ਲੱਗ ਰਿਹਾ ਇਹਨਾਂ ਦਾ ਉਪਰਾਲਾ ਜਿਹੜਾ ਕਰਦੇ ਪਏ ਨੇ ਬੁੱਕ ਬੈਂਕ ਦਾ?
ਬਹੁਤ ਅੱਛਾ ਲੱਗ ਰਿਹਾ ਇਹਨਾਂ ਦਾ। ਅਸੀਂ ਇੱਥੇ ਕੰਪਿਊਟਰ ਵੀ ਸਿੱਖਿਆ ਸੀ, ਅਸੀਂ ਆਏ ਸੀਗੇ, ਇਹਨਾਂ ਨਾਲ ਕੰਮ ਵੀ ਬਹੁਤ ਕਰਾਇਆ ਸੀਗਾ ਜਦੋਂ ਅਸੀਂ ਆਏ ਸੀਗੇ, ਅਤੇ ਸਾਰਿਆਂ ਨੂੰ ਬੁੱਕਸ ਵੀ ਜਦੋਂ ਆਉਂਦੇ ਸੀ ਬੁੱਕਸ ਵੀ ਦਿੰਦੇ ਸੀਗੇ ਔਰ ਕੰਪਿਊਟਰ ਵੀ ਸਿੱਖਿਆ ਹੋਇਆ ਸੀ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।